ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਜਿਹੜਾ ਮਸਲਾ ਪਿੰਡ ਭਰੋ ਮਜਾਰੇ, ਜ਼ਿਲ੍ਹਾ ਨਵਾਂ ਸ਼ਹਿਰ, ਥਾਣਾ ਬਹਿਰਾਮ ਦੇ ਅਧੀਨ ਜਿਹੜਾ ਚੱਲ ਰਿਹਾ ਸੀਗਾ, ਇੱਕ ਅਕਤੂਬਰ ਨੂੰ ਜੋ ਕਿ ਪਿੰਡ ਦੇ ਜਿਹੜੇ ਪੰਡਤ ਬਰਾਦਰੀ ਅਤੇ ਹੋਰ ਜਿਹੜੇ ਨਾਲ ਲੱਗਦੇ ਲੋਕਾਂ ਨੇ ਜਿਹੜਾ ਧੱਕਾ ਜਿਹੜਾ ਸਮੁੱਚੇ ਰਵਿਦਾਸੀਆ ਸਮਾਜ ਨਾਲ ਕੀਤਾ, ਕਿਉਂਕਿ ਜਗਤ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਦੇ ਨਾਲ ਜਿਹੜਾ ਬਾਈ ਫੁੱਟ ਦਾ ਰਸਤਾ ਜਾਂਦਾ ਸੀ, ਜਿੱਥੇ ਕਿ ਉਹਦੇ ਨਾਲ ਹੀ ਬਾਬਾ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਵੀ ਲੱਗਾ ਹੋਇਆ ਸੀ। ਉਸ ਰਸਤੇ ਦੇ ਨਾਲ ਜਿਹੜੇ ਲੋਕਾਂ ਨੇ ਪਹਿਲਾਂ ਵੀ ਪੰਜ ਛੇ ਮਹੀਨਿਆਂ ਤੋਂ ਜਿਹੜਾ ਵੱਟੇ ਜਿਹੜੇ ਪਾਏ ਸੀ ਵੀ ਇਹ ਰਸਤੇ ਨੂੰ ਆਪਾਂ ਵਧੀਆ ਤਰੀਕੇ ਨਾਲ ਕਰਕੇ ਜਿਹੜਾ ਇੰਟਰਲੋਕ ਲਾ ਕੇ ਰਸਤਾ ਬਣਾਈਏ ਤਾਂ ਜੋ ਆਪਣੇ ਗੁਰੂ ਘਰ ਨੂੰ ਜਾਣ ਵਿੱਚ ਆਸਾਨੀ ਹੋਵੇ। ਪਰ ਉਹਨਾਂ ਨੇ ਜਿਹੜੀਆਂ ਸੰਗਤਾਂ ਲੰਘਦੀਆਂ ਸੀ ਉਹਨਾਂ ਨੂੰ ਵੀ ਜਿਹੜਾ ਰੋਕਿਆ ਅਤੇ ਜਾਣ ਤੋਂ ਵੀ ਰੋਕਿਆ ਗਿਆ ਅਤੇ ਉਸ ਤੋਂ ਬਾਅਦ ਆਪ ਹੀ ਦੇਖੋ ਕੋਰਟ ਦੇ ਵਿੱਚ ਜਾ ਕੇ ਉਹ ਸਟੇ ਲੈਂਦੇ ਆ। ਸੋ ਸਟੇ ਦੇ ਵਿੱਚ ਵੀ ਇਹ ਲਿਖਿਆ, ਜਿਹੜੀ ਸਟੇ ਮਿਲੀ ਆ ਉਹ ਛੇ ਸੌ ਤੇ ਸਤਾਰਾਂ ਖਸਰਾ ਨੰਬਰ ਤੇ ਮਿਲੀ ਆ ਅਤੇ ਜਿਹੜਾ ਛੇ ਸੌ ਉੱਨੀ ਖਸਰਾ ਨੰਬਰ ਆਪਾਂ ਅੱਜ ਪੜ੍ਹਿਆ, ਸਾਰਾ ਦੇਖਿਆ, ਜਿੱਥੇ ਗੈਰ ਮੁਮਕਿਨ ਜਿਹੜਾ ਤੋੜ ਆ, ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਲੱਗਾ, ਉਹ ਜਗ੍ਹਾ ਅਲੱਗ ਆ ਅਤੇ ਜਿਹੜਾ ਛੇ ਸੌ ਅਠਾਰਾਂ ਨੰਬਰ ਆ ਖਸਰਾ ਨੰਬਰ, ਜਿਹੜਾ ਰਸਤਾ ਆਪਾਂ ਮੰਗ ਕਰ ਰਹੇ ਸੀ, ਉਹ ਚੀਜ਼ ਅਲੱਗ ਆ। ਪਰ ਜਿਹੜੀ ਸਟੇ ਆ ਉਹ ਛੇ ਸੌ ਸਤਾਰਾਂ ਨੰਬਰ ਦੇ ਉੱਪਰ ਜਿਹੜੀ ਉਹਨਾਂ ਨੇ ਆਪਣੇ ਰਕਬੇ ਦੀ ਕੀਤੀ ਹੈ, ਜਿਹੜੀ ਨਿਸ਼ਾਨਦੇਹੀ ਸਹੀ ਤਰੀਕੇ ਨਾਲ ਨਹੀਂ ਕੀਤੀ ਗਈ, ਜੋ ਕਿ ਪੂਰੇ ਸਮਾਜ ਨੂੰ, ਹਰ ਇੱਕ ਲੋਕਾਂ ਨੂੰ ਉਹ ਕਹਿ ਰਿਹਾ ਵੀ ਨਿਸ਼ਾਨਦੇਹੀ ਅਸੀਂ ਦੋ ਵਾਰੀ ਕਰਾ ਲਈ ਆ, ਅਸੀਂ ਤਿੰਨ ਵਾਰੀ ਕਰਾ ਲਈ ਆ, ਜਦ ਕਿ ਅੱਜ ਸਾਰੇ ਜਿੰਨੇ ਪਟਵਾਰੀ ਕਾਨੂੰਗੋ ਸਾਰੇ ਬੁਲਾ ਕੇ ਸਾਰਿਆਂ ਕੋਲ ਤਸਦੀਕ ਕੀਤਾ ਗਿਆ ਵੀ ਉਹ ਜਿਹੜੀ ਜਗ੍ਹਾ ਆ ਉਹ ਸਾਡੀ ਆਪਣੀ ਰਸਤਾ ਜਿਹੜਾ ਪ੍ਰਾਚੀਨ ਰਸਤਾ ਜਿਹੜਾ ਜਾ ਰਿਹਾ ਸੀ, ਜਿਸ ਨੂੰ ਬਹੁਤ ਸਾਲਾਂ ਜਾ ਰਿਹਾ ਸੀ, ਉਹਨੂੰ ਸਹੀ ਤਰੀਕੇ ਨਾਲ ਨਿਸ਼ਾਨਦੇਹੀ ਨਹੀਂ ਕੀਤੀ ਗਈ। ਉਹ ਬੰਦੇ ਨੇ ਆਪ ਹੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕਾਨੂੰਨ ਹੱਥ ਲਿਆ। ਸੋ ਕੱਲ੍ਹ ਵੀ ਅਸੀਂ ਬਹਿਰਾਮ ਪੁਲ ਦੇ ਉੱਪਰ ਕਾਫੀ ਘੰਟੇ ਜਿਹੜਾ ਚੌਂਕ ਆ ਇਹ ਬੰਦ ਕੀਤਾ ਗਿਆ। ਸਾਰੇ ਪਿੰਡ ਦੇ, ਨਗਰ ਦੇ ਸਮੁੱਚੀ ਪੰਚਾਇਤ ਨੇ, ਸਾਰੀਆਂ ਜਥੇਬੰਦੀਆਂ ਦੇ ਆਗੂ ਜਿਹੜੇ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਦੇ ਆ, ਸਾਰੇ ਜਿਹੜੇ ਸੰਗਤਾਂ ਉੱਥੇ ਪਹੁੰਚੀਆਂ ਸੀ। ਸੋ ਡੀਐਸਪੀ ਬੰਗਾ ਸਾਹਿਬ ਨੂੰ ਇਹੀ ਕਿਹਾ ਸੀ ਵੀ ਐਸਸੀ ਦਾ ਪਰਚਾ ਜਿਹੜਾ ਹੋਣਾ ਚਾਹੀਦਾ ਤੇ ਦੋ ਟਰੈਕਟਰ ਜਿਹੜੇ ਕਿਹਾ ਸੀ ਵੀ ਹਾਲੈਂਡ ਤੇ ਅਰਜਨ ਵੀ ਉਹਨੂੰ ਗ੍ਰਿਫਤਾਰੀ ਜਿਹੜੇ ਚਲਾ ਰਹੀ ਉਹ ਵੀ ਬੰਦੇ ਫੜਨੇ ਚਾਹੀਦੇ। ਡਿਪਟੀ ਸਾਹਿਬ ਨੇ ਵਾਅਦਾ ਕੀਤਾ ਸੀ, ਪਰ ਅੱਜ ਚਾਰ ਵਜੇ ਤੱਕ ਨਾ ਦੋ ਟਰੈਕਟਰ ਫੜੇ ਗਏ ਅਤੇ ਨਾ ਉਹ ਬੰਦੇ ਆਇਡੈਂਟੀਫਾਈ ਕਰਕੇ ਲਿਆਂਦੇ ਗਏ ਅਤੇ ਇਹ ਕਿਹਾ ਗਿਆ ਵੀ ਉਹ ਬੰਦੇ ਫਰਾਰ ਹੋ ਗਏ, ਜਦ ਕਿ ਸਾਨੂੰ ਨਹੀਂ ਪਤਾ ਵੀ ਇੱਕ ਬੰਦਾ ਪੰਡਤ ਸੀਗਾ, ਉਹਦਾ ਨਾਂ ਕੀ ਸੀ ਤੁਹਾਨੂੰ ਪਤਾ ਨਹੀਂ, ਸੌਰਵ ਨਹੀਂ, ਜਿਹੜਾ ਇੱਕ ਨਾ ਪਹਿਲਾਂ ਵੀ ਜਿਹੜਾ ਗਰੰਟੀ ਲੈ ਕੇ ਗਿਆ ਸੀ ਥਾਣੇ ਦੇ ਵਿੱਚ ਮਨੀਸ਼ ਸ਼ਰਮਾ, ਉਹਨੇ ਕਿਹਾ ਸੀਗਾ ਬਈ ਮੇਰੀ ਜ਼ਿੰਮੇਵਾਰੀ ਆ, ਮੈਂ ਉਹਨਾਂ ਨੂੰ ਇਸ ਚਾਰ ਵਜੇ ਥਾਣੇ ਲੈ ਕੇ ਆਉਂਗਾ ਤੇ ਤੁਹਾਡਾ ਰਾਜੀਨਾਮਾ ਕਰਾਉਂਗਾ। ਉਹ ਬੰਦਾ ਵੀ ਗਾਇਬ ਹੋ ਗਿਆ ਤੇ ਜਿਹੜਾ ਦੋਸ਼ੀ ਸੀ ਉਹ ਵੀ ਗਾਇਬ ਹੋ ਗਿਆ। ਸੋ ਇਹ ਅਣਗਹਿਲੀ ਕਿਹਨਾਂ ਦੀ ਆ?
ਇਹ ਅਣਗਹਿਲੀ ਪ੍ਰਸ਼ਾਸਨ ਦੀ ਹੈ, ਕਿਉਂਕਿ ਜਿਨ੍ਹਾਂ ਨੇ ਵਾਅਦਾ ਕੀਤਾ ਸੀ, ਜਿਹੜੇ ਕਹਿਣ ਤੇ ਦਿੱਤਾ, ਉਹ ਵੀ ਬੰਦਾ ਪਰਚੇ 'ਚ ਸ਼ਾਮਲ ਹੋਣਾ ਚਾਹੀਦਾ, ਜਿਹੜਾ ਗਰੰਟੀ ਲੈ ਕੇ ਉਹ ਬੰਦੇ ਨੂੰ ਛੁਡਾ ਕੇ ਲੈ ਗਿਆ। ਉਹਦਾ ਨਾਂ ਵੀ ਇੱਥੇ ਲਿਖਾ ਦਿੱਤਾ ਗਿਆ ਵੀ ਉਹਦਾ ਨਾਂ ਵੀ ਨਾਮਜ਼ਦ ਹੋਣਾ ਚਾਹੀਦਾ। ਪਿੱਛੇ ਤੁਸੀਂ ਦੇਖਦੇ ਆ ਵੀ ਦੋ ਟਰੈਕਟਰ ਜਿਹੜੇ ਖੜੇ ਆ, ਉਹ ਟਰੈਕਟਰ ਤਾਂ ਖੇਤਾਂ 'ਚ ਜਿਹੜਾ ਕਿਸੇ ਹੈ ਹੀ ਨਹੀਂ ਸੀਗੇ ਨਾ ਬਾਹਰ, ਪਤਾ ਨਹੀਂ ਵਿਚਾਰੇ ਕਿਹੜੇ ਮਾਤੜ ਬੰਦੇ ਦੇ ਆਹ ਦੋ ਟਰੈਕਟਰ ਚੁੱਕ ਕੇ ਲੈ ਆਏ ਆ, ਜਿਹੜਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਵੀਡੀਓ ਵਿੱਚ ਜਿਹੜੇ ਦੋ ਟਰੈਕਟਰ ਦਿਖਦੇ ਆ ਉਹ ਅਜੇ ਤੱਕ ਆਇਡੈਂਟੀਫਾਈ ਨਹੀਂ ਕੀਤੇ, ਨਾ ਲਿਆਂਦੇ ਗਏ। ਸੋ ਅੱਜ ਦੁਬਾਰਾ ਫਿਰ ਸਮੁੱਚੇ ਸਮਾਜ ਵੱਲੋਂ ਪੰਜ ਵਜੇ ਦਾ ਟਾਈਮ ਸੀਗਾ ਵੀ ਆਪਾਂ ਸਾਰੇ ਸਾਥੀ ਇਕੱਠੇ ਹੋ ਕੇ ਫਿਰ ਦੁਬਾਰਾ ਉਹ ਚੌਂਕ 'ਚ, ਕਿਉਂਕਿ ਕੱਲ ਆਪਾਂ ਅਨਾਉਂਸ ਕੀਤਾ ਸੀ। ਸੋ ਹੁਣ ਇੱਥੇ ਐਸਪੀ ਸਾਹਿਬ, ਡੀਐਸਪੀ ਸਾਹਿਬ, ਡੀਐਸਪੀ ਡੀ ਸਾਰੇ ਪਹੁੰਚੇ ਸੀ। ਸੋ ਸਾਹਿਬ ਅਫਸਰ ਆਪਣੇ ਐਸਐਸਪੀ ਸਾਹਿਬ ਦਾ ਵੀ ਗੱਲਬਾਤ ਹੋਈ ਵੀ ਜੋ ਅਸੀਂ ਕਿਹਾ ਆ, ਅਸੀਂ ਉਸ ਗੱਲ ਤੇ ਸਟੈਂਡ ਆ। ਫਿਰ ਇਹਨਾਂ ਨੇ ਹੁਣ ਅੱਜ ਜਿਹੜਾ ਇੱਕ ਸੌ ਗਿਆਰਾਂ ਨੰਬਰ ਮੁਕੱਦਮਾ, ਚਾਰ ਸੌ ਸੰਤਾਲੀ ਧਾਰਾ ਜਿਹੜੀ ਲਾਈ ਸੀ ਕਬਜ਼ਾ ਕਰਨ ਦੀ, ਉਹਦੇ ਵਿੱਚ ਵਾਧਾ ਜੁਰਮ ਜਿਹੜਾ ਐਸਸੀ ਐਸਟੀ ਐਕਟ ਦਾ ਜਿਹੜਾ ਕੀਤਾ ਗਿਆ, ਜਿਸ ਵਿੱਚ ਨੌਂ ਬੰਦੇ ਜਿਹੜੇ ਆ ਉਹ ਬਾਈ ਨੇਮ ਜਿਹੜੇ ਆ ਐਸਸੀ ਐਸਟੀ ਐਕਟ ਦੇ ਵਿੱਚ ਜਿਹੜੇ ਸ਼ਾਮਲ ਕੀਤੇ ਗਏ, ਜਿਸ ਦੀ ਕਾਪੀ ਵੀ ਸਾਨੂੰ ਜਿਹੜੇ ਆ ਦੇ ਦਿੱਤੀ ਗਈ ਆ। ਸੋ ਅਸੀਂ ਇਹੀ ਚਾਹੁੰਦੇ ਆ ਵੀ ਜਿਨ੍ਹਾਂ ਦੇ ਉੱਪਰ ਪਰਚਾ ਦਰਜ ਹੋਇਆ, ਉਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਤੁਰੰਤ ਜਿਹੜੀ ਆ ਇਹ ਹੋਣੀ ਚਾਹੀਦੀ ਆ ਅਤੇ ਟਰੈਕਟਰ ਜਿਹੜੇ ਆ ਉਹ ਇੱਥੇ ਰੱਖਣੇ। ਜੇਕਰ ਨਾ ਹੋਇਆ ਤੇ ਫਿਰ ਦੁਬਾਰਾ ਆਪਣੇ ਸਮਾਜ ਨਾਲ ਮੀਟਿੰਗ ਕਰਕੇ ਤੇ ਫਿਰ ਹੁਣ ਆਪਾਂ ਚੌਂਕ 'ਚ ਨਹੀਂ ਬੈਠਾਂਗੇ। ਪੂਰਾ ਜਿਹੜਾ ਬੰਗਾ ਸ਼ਹਿਰ ਆ, ਬੰਗੇ ਸ਼ਹਿਰ ਦੀ ਜਿਹੜੀ ਬੰਦ ਦੀ ਕਾਲ ਆ, ਉਹ ਸਮੁੱਚੇ ਸਮਾਜ ਵੱਲੋਂ ਜਿਹੜੀ ਦਿੱਤੀ ਜਾਊਗੀ ਜਿੰਨੇ ਚਿਰ ਉਹ ਗ੍ਰਿਫਤਾਰੀ ਨਹੀਂ ਹੁੰਦੀ। ਆਪਾਂ ਸਾਰੇ ਸਮਾਜ ਨੂੰ ਇਹ ਅਪੀਲ ਕਰਦੇ ਹਾਂ ਵੀ ਅਗਲੀ ਕਾਲ ਦਾ ਆਪਾਂ ਇੰਤਜ਼ਾਰ ਕਰੀਏ, ਤਾਂ ਜੋ ਪੁਲਿਸ ਪ੍ਰਸ਼ਾਸਨ ਨੇ ਕਿਹਾ ਵੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ, ਜੇਕਰ ਇਹ ਦੋ ਦਿਨ 'ਚ ਗ੍ਰਿਫਤਾਰ ਨਹੀਂ ਕਰਦੇ ਤੇ ਅਸੀਂ ਸਾਡਾ ਜਿਹੜਾ ਤੀਸਰੇ ਦਿਨ ਜਿਹੜਾ ਕਾਰਵਾਈ ਆ ਉਹ ਵੀ ਬੰਗੇ ਜਿਹੜੇ ਸ਼ਹਿਰ ਦੀ ਬੰਦ ਦੀ ਕਾਲ ਜਿਹੜੀ ਆ, ਆਪਾਂ ਪੂਰੇ ਸਮਾਜ ਨਾਲ ਰਾਏ ਕਰਕੇ, ਸਾਰੀਆਂ ਜਥੇਬੰਦੀਆਂ ਨੂੰ ਸੰਤ ਸਮਾਜ ਨਾਲ ਰਾਏ ਕਰਕੇ ਉਹ ਕਾਲ ਜਿਹੜੀ ਆ ਉਹ ਦਿੱਤੀ ਜਾਊਗੀ। ਇੰਨੀ ਬੇਨਤੀ ਕਰਦਾ ਹੋਇਆ ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਗੁਰਦੇਵ।
ਧੰਨ ਗੁਰਦੇਵ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।